ਬੀਜੇਪੀ ਨੂੰ ਸਭ ਤੋਂ ਜ਼ਿਆਦਾ ਡਰ ਅੱਜ ਦੇ ਟਾਈਮ ਦੇ ਵਿੱਚ ਜੇ ਕਿਸੇ ਤੋਂ ਲੱਗ ਰਿਹਾ ਹੈ ਤਾਂ ਉਹ ਆਮ ਆਦਮੀ ਪਾਰਟੀ ਤੋਂ ਲੱਗ ਰਿਹਾ ਹੈ। ਦੇਸ਼ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਚੋਣ ਜਾਬਤਾ ਲੱਗਣ ਤੋਂ ਬਾਅਦ ਇੱਕ ਸਿਟਿੰਗ ਮੁੱਖ ਮੰਤਰੀ, ਚੀਫ ਮਿਨਿਸਟਰ ਜੇਲ੍ਹ ਦੇ ਵਿੱਚ ਡੱਕਿਆ ਗਿਆ।
ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ, ਵੱਖ-ਵੱਖ ਪਾਰਟੀਆਂ ਵੱਲੋਂ ਆਪਣੀ ਟਿਕਟਾਂ ਵੀ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਹੈਗੀਆਂ। ਆਮ ਆਦਮੀ ਪਾਰਟੀ ਨੇ ਕਈ ਟਿਕਟਾਂ ਦਿੱਤੀਆਂ ਹੈਗੀਆਂ ਸੀਗੀਆਂ, ਪਰ ਦੇਖਿਆ ਜਾ ਰਿਹਾ ਹੈਗਾ ਕਿ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਜਾ ਰਹੇ ਹੈਗੇ ਆ, ਤਾਂ ਇਸ ਨੂੰ ਕਿਵੇਂ ਦੇਖ ਰਹੀ ਹੈ ਆਮ ਆਦਮੀ ਪਾਰਟੀ? ਫਿਰੋਜ਼ਪੁਰ ਦਿਹਾਤੀ ਵਿਧਾਇਕ ਰਜਨੀਸ਼ ਦਹੀਆ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਨੇ, ਗੱਲਬਾਤ ਕਰਾਂਗੇ ਔਰ ਜਾਣਾਂਗੇ ਕਿ ਪਾਰਟੀ ਕਿਵੇਂ ਦੇਖ ਰਹੀ ਹੈਗੀ ਹੈ, ਕਿੱਦਾਂ ਹੋਊਗਾ, ਲੋਕਾਂ ਦਾ ਭਰੋਸਾ ਟੁੱਟਦਾ ਜਾ ਰਿਹਾ ਹੈਗਾ ਸਿਆਸਤ ਤੋਂ, ਸਾਰੀ ਗੱਲਬਾਤ ਕਰਦੇ ਹੈਗੇ ਆ। ਦਹੀਆ ਸਾਹਿਬ, ਸਭ ਤੋਂ ਪਹਿਲੇ ਤਾਂ ਗੱਲ ਕਰਦੇ ਹਾਂ ਕਿ ਕੱਲ ਸੁਸ਼ੀਲ ਰਿੰਕੂ, ਸ਼ੀਤਲ ਅਨੁਰਾਗ, ਤੁਹਾਡੇ ਐਮਐਲਏ, ਐਮਪੀ ਉਹ ਭਾਜਪਾ 'ਚ ਸ਼ਾਮਲ ਹੋ ਗਏ, ਕਿਵੇਂ ਦੇਖਦੇ ਹੋ?
ਦੇਖੋ, ਬੀਜੇਪੀ ਦੇਸ਼ ਦੀ ਸਭ ਤੋਂ ਅਮੀਰ ਪਾਰਟੀ ਹੈ। ਬੀਜੇਪੀ ਨੂੰ ਸਭ ਤੋਂ ਜ਼ਿਆਦਾ ਡਰ ਅੱਜ ਦੇ ਟਾਈਮ ਦੇ ਵਿੱਚ ਜੇ ਕਿਸੇ ਤੋਂ ਲੱਗ ਰਿਹਾ ਹੈ ਤਾਂ ਉਹ ਆਮ ਆਦਮੀ ਪਾਰਟੀ ਤੋਂ ਲੱਗ ਰਿਹਾ, ਅਰਵਿੰਦ ਕੇਜਰੀਵਾਲ ਜੀ ਤੋਂ ਲੱਗ ਰਿਹਾ। ਦੇਸ਼ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਹੈ ਕਿ ਚੋਣ ਜਾਬਤਾ ਲੱਗਣ ਤੋਂ ਬਾਅਦ ਇੱਕ ਸਿਟਿੰਗ ਮੁੱਖ ਮੰਤਰੀ ਨੂੰ, ਚੀਫ ਮਿਨਿਸਟਰ ਨੂੰ ਜੇਲ੍ਹ ਦੇ ਵਿੱਚ ਡੱਕਿਆ ਗਿਆ ਈਡੀ ਰਾਹੀਂ। ਇਹ ਡਰ ਸੀ, ਇਹ ਖੌਫ ਹੈ ਔਰ ਇਹ ਖੌਫ ਬਰਕਰਾਰ ਹੈ। ਹੁਣ ਸ਼ੀਤਲ ਅੰਗੁਰਾਲ ਜੀ ਔਰ ਸੁਸ਼ੀਲ ਰਿੰਕੂ ਜੀ, ਇਹਨਾਂ ਨੂੰ ਆਮ ਆਦਮੀ ਪਾਰਟੀ ਤੋਂ ਛੁਡਵਾ ਕੇ ਬੀਜੇਪੀ 'ਚ ਸ਼ਾਮਿਲ ਕਰਾਇਆ ਗਿਆ। ਮੈਂ ਇੱਕ ਗੱਲ ਕਹੂੰਗਾ, ਜਿਹਨੇ ਵੀ ਆਮ ਆਦਮੀ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ, ਜਿਹਨੇ ਵੀ ਆਮ ਆਦਮੀ ਦੇ ਵਲੰਟੀਅਰਸ ਔਰ ਆਪਣੇ ਹਲਕੇ ਦੇ ਲੋਕਾਂ ਨਾਲ ਧੋਖਾ ਕੀਤਾ, ਉਹਦਾ ਪੋਲੀਟੀਕਲ ਕਰੀਅਰ ਸਦਾ ਵਾਸਤੇ ਬੰਦ ਹੋਇਆ ਔਰ ਉਹਨਾਂ ਦੀ ਜਿਹੜੀ ਦੁਰਗਤੀ ਹੋਈ ਹੈ, ਮੇਰੇ ਕੋਲ ਐਗਜ਼ਾਮਪਲਸ ਨੇ, ਮੈਂ ਤੁਹਾਨੂੰ ਐਗਜ਼ਾਮਪਲ ਰਾਹੀਂ ਦੱਸ ਦੇਣਾ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਮਾਸਟਰ ਬਲਦੇਵ ਜੈਤੋ ਦੀ, ਐਮਐਲਏ ਬਲਦੇਵ ਜੈਤੋ, ਸਾਬਕਾ ਐਮਐਲਏ ਨੇ, ਆਮ ਆਦਮੀ ਪਾਰਟੀ ਦੀ ਟਿਕਟ ਤੋਂ ਜਿੱਤੇ ਸੀ 17 ਦੇ ਵਿੱਚ। 19 ਦੇ ਇਲੈਕਸ਼ਨ ਦੇ ਵਿੱਚ ਸੁਖਪਾਲ ਖਹਿਰਾ ਜੀ ਦੇ ਨਾਲ ਤਾਲਮੇਲ ਹੋ ਗਿਆ। ਸੁਖਪਾਲ ਖਹਿਰਾ ਜੀ ਨੇ ਉਹਨਾਂ ਨੂੰ ਫਰੀਦਕੋਟ ਤੋਂ ਐਮਪੀ ਦਾ ਕੈਂਡੀਡੇਟ ਜਾਰੀ ਕਰਤਾ। ਕੀ ਹਾਲ ਬਣਿਆ? ਜ਼ਮਾਨਤ ਜ਼ਬਤ, ਇਲੈਕਸ਼ਨ ਹਾਰੇ। ਉਸ ਤੋਂ ਬਾਅਦ ਮੁੜ ਪਾਰਟੀ ਦੇ ਵਿੱਚ ਵਾਪਸੀ ਕੀਤੀ, ਨਾ ਤਾਂ 2022 ਵਾਸਤੇ ਟਿਕਟ ਮਿਲੀ ਤੇ ਪੋਲੀਟੀਕਲ ਕਰੀਅਰ we come to an and, ਖਤਮ। ਦੂਜੀ ਐਗਜ਼ਾਮਪਲ ਆਸ਼ੂ ਬਾਂਗੜ ਜੀ, ਮੇਰੇ ਤੋਂ ਪਹਿਲਾਂ ਉਹਨਾਂ ਨੂੰ ਟਿਕਟ ਮਿਲੀ ਸੀ, ਕਾਂਗਰਸ ਦੇ ਨਾਲ ਤਾਲਮੇਲ ਹੋ ਗਿਆ, ਕਾਂਗਰਸ ਦੇ ਲੋਲੀਪੌਪ 'ਚ ਫਸ ਗਏ, ਪਾਰਟੀ ਗਿਵਨ ਅਪ ਕਰਕੇ ਗਏ। ਹਾਲਾਂਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀਗੇ, 26 ਦਸੰਬਰ ਨੂੰ ਉਹਨਾਂ ਨੂੰ ਟਿਕਟ ਮਿਲੀ ਸੀਗੀ, 17 ਜਨਵਰੀ ਨੂੰ ਪਾਰਟੀ ਗਿਵਨ ਅਪ ਕਰਕੇ ਚਲੇ ਗਏ।
ਕਾਂਗਰਸ ਪਾਰਟੀ ਨੇ ਹੀ ਉਹਨਾਂ ਨੂੰ ਉਮੀਦਵਾਰ ਡਿਕਲੇਅਰ ਕਰਤਾ, ਫਿਰੋਜ਼ਪੁਰ ਦਿਹਾਤੀ ਤੋਂ ਟਿਕਟ ਦਿੱਤੀ। ਕੀ ਬਣਿਆ? ਜ਼ਮਾਨਤ ਜ਼ਬਤ। ਤੀਜੇ ਹੁਣ ਸੁਸ਼ੀਲ ਰਿੰਕੂ ਜੀ ਆ ਗਏ, ਐਮਪੀ ਆਮ ਆਦਮੀ ਪਾਰਟੀ ਨੇ ਬਣਾਇਆ। ਇਸੇ 2022 ਦੇ ਇਲੈਕਸ਼ਨ ਦੇ ਵਿੱਚ ਸ਼ੀਤਲ ਅੰਗੁਰਾਲ ਜੀ ਔਰ ਸੁਸ਼ੀਲ ਰਿੰਕੂ ਜੀ ਆਮਣੇ ਸਾਹਮਣੇ ਸੀ। ਜਿੱਤਿਆ ਕੌਣ ਸੀ? ਸ਼ੀਤਲ ਅੰਗੁਰਾਲ। ਆਮ ਆਦਮੀ ਪਾਰਟੀ ਦੀ ਲਹਿਰ ਸੀ, ਆਮ ਆਦਮੀ ਪਾਰਟੀ ਦੀ ਟਿਕਟ ਤੇ ਉਹ ਜਿੱਤੇ। ਦੋਨਾਂ ਦੇ ਵਿੱਚ ਇੱਕ ਦੂਜੇ ਦੇ ਪ੍ਰਤੀ ਇੱਟ ਕੁੱਤੇ ਦਾ ਵੈਰ ਸੀ। ਐਮਪੀ ਇਲੈਕਸ਼ਨਾਂ ਦੇ ਵਿੱਚ ਜਦੋਂ ਸੁਸ਼ੀਲ ਰਿੰਕੂ ਪਾਰਟੀ ਦੇ ਕੈਂਡੀਡੇਟ ਬਣੇ, ਪਾਰਟੀ ਨੇ ਕੋਸ਼ਿਸ਼ ਕਰਕੇ ਇਹਨਾਂ ਦੋਨਾਂ ਦੇ ਵਿੱਚ ਤਾਲਮੇਲ ਬਣਾਇਆ, ਸੁਸ਼ੀਲ ਰਿੰਕੂ ਨੂੰ ਜਿਤਾਇਆ। ਅੱਜ ਸੁਸ਼ੀਲ ਰਿੰਕੂ ਜੀ ਜਲੰਧਰ ਲੋਕ ਸਭਾ ਦੇ ਸਾਰੇ ਲੋਕਾਂ ਦਾ ਔਰ ਆਪਣੇ ਜਲੰਧਰ ਵੈਸਟ ਕੰਸਟੀਚੁਐਂਸੀ ਦਾ ਜਿਹੜਾ ਹੈਗਾ ਲੋਕਾਂ ਦਾ ਨਾਲ ਧੋਖਾ ਕਰਕੇ ਪਾਰਟੀ ਦੀ ਪਿੱਠ 'ਚ ਛੁਰਾ ਮਾਰ ਕੇ ਬੀਜੇਪੀ ਦੇ ਨਾਲ ਚਲੇ ਗਏ। ਰਿਜ਼ਲਟ 1 ਜੂਨ ਨੂੰ ਜਲੰਧਰ ਲੋਕ ਸਭਾ ਦੇ ਲੋਕ ਦੇਣਗੇ। ਸ਼ੀਤਲ ਅੰਗੁਰਾਲ ਦੇ ਨਾਲ ਵੀ ਇਹੀ ਹੋਏਗਾ। ਮੈਂ ਤੁਹਾਨੂੰ ਦਿਖਾ ਦੇਣਾ, ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣਗੀਆਂ।
ਇਹ ਸਭ ਮੌਜੂਦਾ ਸਰਕਾਰ ਹੈ, ਮੌਜੂਦਾ ਸਰਕਾਰ ਤੋਂ ਟਿਕਟ ਵੀ ਮਿਲ ਗਈ ਹੋਵੇ ਤਾਂ ਟਿਕਟ ਮਿਲੀ ਹੋਈ ਛੱਡ ਕੇ ਜਾਣਾ ਜਾਂ ਮੌਜੂਦਾ ਐਮਐਲਏ ਹੋਣਾ ਔਰ ਸਰਕਾਰ ਹੋਣਾ, ਉਹ ਕਹਿੰਦੇ ਆ ਕਿ ਸਾਡੇ ਤੇ ਹੱਥ ਹੀ ਨਹੀਂ ਰੱਖਿਆ, ਸਾਡੀ ਪਿੱਠ ਤੇ ਹੱਥ ਨਹੀਂ ਰੱਖਿਆ, ਸਾਡਾ ਕੰਮ ਨਹੀਂ ਹੋਏ। ਇਹਨਾਂ ਚੀਜ਼ਾਂ ਨੂੰ ਕੀ ਪਾਰਟੀ ਦੇ ਵਿੱਚ ਕੀ ਸੁਣਵਾਈ ਨਹੀਂ ਹੈਗੀ?
ਬਿਲਕੁਲ ਝੂਠੇ ਇਲਜ਼ਾਮ ਨੇ। ਕੰਮ ਤੁਸੀਂ ਦੇਖੋ, ਜਦੋਂ ਦੀ ਸਰਕਾਰ ਬਣੀ ਹੈ, 2 ਸਾਲ ਤੋਂ ਮਹੀਨਾ ਇੱਕ ਉੱਪਰ ਹੋ ਗਿਆ, ਕਰੀਬ 25 ਮਹੀਨੇ ਦੀ ਸਰਕਾਰ ਦੇ ਵਿੱਚ Punjab ਦੇ ਹਰ ਕੋਨੇ 'ਚ ਡਿਵੈਲਪਮੈਂਟ ਕੰਮ ਹੋ ਰਹੇ ਨੇ। ਮਾਨਯੋਗ ਸੀਐਮ ਸਾਹਿਬ ਤੋਂ ਲੈ ਕੇ Punjab ਦੇ ਸਾਰੇ ਮਿਨਿਸਟਰ ਸਾਹਿਬਾਨ, Punjab ਦੇ ਸਾਰੇ ਐਮਐਲਏ ਸਾਹਿਬਾਨ, ਈਵਨ ਕਿ ਸ਼ੀਤਲ ਅੰਗੁਰਾਲ ਜੀ ਵੀ ਵਿੱਚ ਨੇ ਇਹਨਾਂ, ਔਰ ਐਮਪੀ ਸਾਹਿਬ ਵੀ ਸਾਡੇ ਜਿਹੜੇ ਰਿੰਕੂ ਜੀ, ਇਹ ਵੀ ਵਿੱਚ। ਕਈ ਜਗ੍ਹਾ ਤੇ ਜਾ ਕੇ ਇਹਨਾਂ ਨੇ ਨੀਂਹ ਪੱਥਰ ਰੱਖੇ, ਕਈ ਜਗ੍ਹਾ ਤੇ ਜਾ ਕੇ ਇਹਨਾਂ ਨੇ ਉਦਘਾਟਨ ਕੀਤੇ। ਜੇ ਕੰਮ ਨਹੀਂ ਹੋ ਰਹੇ ਸੀ ਤਾਂ ਫਿਰ ਨੀਂਹ ਪੱਥਰ ਕਿਉਂ ਰੱਖੇ? ਇਹਦਾ ਮਤਲਬ ਉਹਨਾਂ ਦੇ ਪ੍ਰੋਜੈਕਟ ਪਾਸ ਹੋਏ ਨੇ, ਉਹਨਾਂ ਦੇ ਐਸਟੀਮੇਟ ਪਾਸ ਹੋਏ ਨੇ, ਉਹਨਾਂ ਨੂੰ ਫੰਡਸ ਜਾਰੀ ਹੋਏ ਨੇ, ਤਾਂ ਹੀ ਨੀਂਹ ਪੱਥਰ ਰੱਖੇ। ਰਿੰਕੂ ਜੀ ਨੇ ਵੀ ਉਹੀ ਕੀਤਾ। ਇਹ ਤਾਂ ਝੂਠ ਹੈ, ਇਹ ਇਲਜ਼ਾਮ ਹੈ, ਸਿਰਫ ਭੱਜਣ ਦਾ ਇੱਕ ਇਹਨਾਂ ਨੇ ਬਹਾਨਾ ਲੱਭਿਆ।
ਜੀ ਸਾਹਿਬ, ਇੰਨੇ ਐਮਐਲਏ ਜਿੱਤੇ, 92 ਐਮਐਲਏ ਸੀਗੇ, ਹੱਲੇ ਵੀ ਕਈ ਚਰਚਾਵਾਂ ਹੈਗੀਆਂ ਨੇ ਕਿ ਹੋਰ ਵੀ ਐਮਐਲਏ ਜਾ ਸਕਦੇ ਆ। ਫਿਰੋਜ਼ਪੁਰ ਜ਼ਿਲ੍ਹੇ ਦਾ ਵੀ ਚਰਚਾਵਾਂ ਨਵੀਆਂ ਛਿੜੀਆਂ ਹੋਈਆਂ ਕਿ ਫਿਰੋਜ਼ਪੁਰ ਜ਼ਿਲ੍ਹੇ ਤੋਂ ਵੀ ਕੋਈ ਐਮਐਲਏ ਜਾ ਸਕਦਾ, 4 ਵਿਧਾਇਕ ਨੇ। ਤੇ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਸੰਨੀ ਜੀ, ਮੈਂ ਤੁਹਾਨੂੰ ਇੱਕ ਗੱਲ ਕਹੂੰਗਾ ਕਿ ਜਿਹਨੇ ਵੀ ਆਮ ਆਦਮੀ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ, ਉਹਨੇ ਪੋਲੀਟੀਕਲ ਸੁਸਾਈਡ ਕੀਤਾ। ਐਗਜ਼ਾਮਪਲਸ ਮੈਂ ਤੁਹਾਨੂੰ ਦੇ ਚੁੱਕਿਆ। ਜਿਹੜਾ ਜਾਏਗਾ ਉਹ ਭੁਗਤੇਗਾ, ਜਿਹਨੇ ਪਾਰਟੀ ਨਾਲ, ਹਲਕੇ ਦੇ ਲੋਕਾਂ ਨਾਲ ਗੱਦਾਰੀ ਕਰੇਗਾ ਉਹ ਭੁਗਤੇਗਾ, ਕੋਈ ਵੀ ਹੈ।
ਪਾਰਟੀ ਦੇ ਵਿੱਚ ਸਭ ਕੁਝ ਠੀਕ ਹੈ?
ਪਾਰਟੀ ਦੇ ਵਿੱਚ ਬਿਲਕੁਲ ਠੀਕ ਹੈ, ਪਾਰਟੀ ਇਕਜੁੱਟ ਹੈ ਔਰ ਪਾਰਟੀ ਦੇ ਸਾਰੇ ਵਿਧਾਇਕ ਮਾਨਯੋਗ ਸੀਐਮ ਸਾਹਿਬ ਵੱਲੋਂ ਕਹੀ ਗਈ ਗੱਲ ਕਿ Punjab ਬਣੇਗਾ ਹੀਰੋ ਇਸ ਵਾਰ 13-0, ਉਸ 13-0 ਦੇ ਮਿਸ਼ਨ ਨੂੰ ਪੂਰਾ ਕਰਨ ਵਾਸਤੇ ਪਾਰਟੀ ਦਾ ਇੱਕ ਇੱਕ ਵਿਧਾਇਕ ਤੋਂ ਲੈ ਕੇ ਗਰਾਊਂਡ ਲੈਵਲ ਤੇ ਇੱਕ ਇੱਕ ਵਲੰਟੀਅਰ ਮਾਨਯੋਗ ਸੀਐਮ ਸਾਹਿਬ ਦੀ ਝੋਲੀ ਦੇ ਵਿੱਚ 13-0 ਲਿਆ ਕੇ 13 ਦੀ 13 ਸੀਟਾਂ ਜਿਤਾ ਕੇ ਅਰਵਿੰਦ ਕੇਜਰੀਵਾਲ ਜੀ ਦਾ ਹੌਸਲਾ ਮਜ਼ਬੂਤ ਕਰਾਂਗੇ।
ਤਾਂ ਬਿਲਕੁਲ ਸਾਡੇ ਨਾਲ ਫਿਰੋਜ਼ਪੁਰ ਦੇ ਦਿਹਾਤੀ ਵਿਧਾਇਕ ਰਜਨੀਸ਼ ਦਹੀਆ ਮੌਜੂਦ ਸੀ, ਤਾਂ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਸਾਰੀ ਸੀਟਾਂ ਜਿੱਤੇਗੀ ਔਰ ਜਿਹੜਾ ਵੀ ਪਾਰਟੀ ਨਾਲ ਗੱਦਾਰੀ ਕਰਦਾ, ਲੋਕ ਉਸ ਨੂੰ ਜਵਾਬ ਦਿੰਦੇ ਆ। ਕੈਮਰਾ ਪਰਸਨ ਰੋਹਿਤ ਦੇ ਨਾਲ ਸਣੀ ਚੋਪੜਾ, living India news Punjab, Firozpur.